ਆਪਾਂ ਫੇਰ ਬਣਾਉਣ ਜਾ ਰਹੇ ਹਾਂ ਇੱਕ ਵਧੀਆ ਜਿਹਾ ਡਿਜ਼ਾਈਨ, ਜਿਹੜਾ ਕਿ ਸਿਰਫ ਦੋ ਸਲਾਈਆਂ 'ਚ ਡਿਜ਼ਾਈਨ ਪਊਗਾ ਤੇ ਦੋ ਕੁੰਡਿਆਂ 'ਚ ਹੀ ਬਣਨਾ। ਦੋ ਕੁੰਡਿਆਂ ਤੇ ਦੋ ਸਲਾਈਆਂ 'ਚ ਬਣਨ ਵਾਲਾ ਬੜਾ ਹੀ ਪਿਆਰਾ ਜਿਹਾ ਡਿਜ਼ਾਈਨ, ਕਿਉਂਕਿ ਦੋ ਸਲਾਈਆਂ ਤੇ ਦੋ ਕੁੰਡਿਆਂ 'ਚ ਹੀ ਬਣਨਾ, ਇਸ ਲਈ ਕੁੰਡੇ ਵੀ ਅਸੀਂ ਦੋ ਦੇ ਮਲਟੀਪਲ ਪਾ ਲੈਂਦੇ ਹਾਂ। ਦੋ ਦੇ ਮਲਟੀਪਲ ਕੁੰਡੇ ਪਾ ਲੈਂਦੇ ਹਾਂ ਤੇ ਬੁਣ ਲੈਂਦੇ ਹਾਂ ਇੱਕ ਦੋ ਬੇਸਿਕ ਰੋ ਬਾਰਡਰ ਦੀਆਂ, ਤੇ ਇਸ ਤੋਂ ਬਾਅਦ ਕਰਦੇ ਹਾਂ ਅਸੀਂ ਆਪਣਾ ਪੈਟਰਨ ਸ਼ੁਰੂ। ਅਸੀਂ ਆ ਗਏ ਪੈਟਰਨ ਦੀ ਫਸਟ ਰੋ। ਪੈਟਰਨ ਦੀ ਫਸਟ ਰੋ 'ਚ ਅਸੀਂ ਪਹਿਲੇ ਕੁੰਡੇ ਨੂੰ ਐਸ stitch ਕਰਾਂਗੇ। ਐਸ stitch ਕਰਨ ਤੋਂ ਬਾਅਦ ਅਸੀਂ ਜਿਹੜਾ ਦੂਜਾ ਕੁੰਡਾ ਦੇਖੋ, ਦੂਜੇ ਕੁੰਡੇ ਤੋਂ ਅਸੀਂ ਇੱਦਾਂ ਕਰਕੇ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਬਣਾਉਣ ਤੋਂ ਬਾਅਦ ਆਪਾਂ ਇੱਕ ਬਲ ਪਾਵਾਂਗੇ ਤੇ ਇਹ ਪਹਿਲੇ ਤੇ ਦੂਜੇ ਕੁੰਡੇ ਦਾ ਦੋ ਦਾ ਇੱਕ ਕਰ ਦੇਵਾਂਗੇ, ਦੋ ਦਾ ਇੱਕ। ਫਿਰ ਦੇਖੋ ਇੱਕ ਵਾਰੀ ਪਹਿਲੇ ਕੁੰਡੇ ਨੂੰ ਬੁਣਿਆ, ਦੂਜੇ 'ਚ ਬਲ ਪਾਇਆ ਤੇ ਫਿਰ ਦੋ ਦਾ ਇੱਕ ਕਰਤਾ। ਫਿਰ ਦੇਖੋ ਅਸੀਂ ਪਹਿਲੇ ਕੁੰਡੇ ਨੂੰ ਬੁਣਿਆ, ਬਲ ਪਾਇਆ ਤੇ ਦੋ ਦਾ ਇੱਕ ਪਹਿਲਾ ਤੇ ਦੂਜਾ ਦੋ ਦਾ ਇੱਕ। ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਅਸੀਂ ਪੂਰੇ ਹੀ ਸਿਲਾਈ ਇੱਦਾਂ ਹੀ ਪਾਣੀ ਹੈ। ਇੱਕ ਵਾਰੀ ਫਿਰ ਦੇਖੋ, ਪਹਿਲੇ ਕੁੰਡੇ ਨੂੰ ਬੁਣਿਆ ਸਿੱਧਾ, ਸਿੱਧਾ ਬੁਣਨ ਤੋਂ ਬਾਅਦ ਇੱਕ ਬਲ ਪਾਵਾਂਗੇ, ਬਲ ਪਾ ਕੇ ਅਸੀਂ ਦੋਨਾਂ ਹੀ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਵਾਂਗੇ, ਪਹਿਲੇ ਤੇ ਦੂਜੇ ਦਾ। ਇਹੀ ਦੋ ਕੁੰਡਿਆਂ ਦਾ ਸਾਡਾ ਬਸ ਪੈਟਰਨ ਹੈ। ਥੋੜਾ ਕੁੰਡੇ ਨੂੰ ਲੂਜ਼ ਹੀ ਰੱਖਾਂਗੇ, ਜ਼ਿਆਦਾ ਟਾਈਟ ਬਣਾਉਣ ਦੀ ਲੋੜ ਨਹੀਂ ਹੈ। ਪਹਿਲਾ ਕੁੰਡਾ ਸਿੱਧਾ, ਬਲ ਪਾਇਆ, ਪਹਿਲੇ ਦੇ ਨਾਲ ਦੂਜੇ ਕੁੰਡੇ ਨੂੰ ਲੈ ਕੇ ਦੋ ਦਾ ਇੱਕ ਬਣਾਇਆ, ਦੋਨਾਂ ਨੂੰ ਲਿਆ ਤੇ ਦੋ ਦਾ ਅਸੀਂ ਇੱਕ ਬਣਾ ਦੇਣਾ। ਫਿਰ ਦੇਖੋ ਪਹਿਲੇ ਕੁੰਡੇ ਨੂੰ ਸਿੱਧਾ ਬੁਣਿਆ, ਬੁਣ ਕੇ ਇੱਕ ਬਲ ਪਾਇਆ, ਬਲ ਪਾਉਣ ਤੋਂ ਬਾਅਦ ਪਹਿਲਾ ਤੇ ਨਾਲ ਦੂਜਾ ਕੁੰਡਾ ਲਿਆ ਤੇ ਦੋ ਦਾ ਅਸੀਂ ਦੋਨਾਂ ਕੁੰਡਿਆਂ ਦਾ ਅਸੀਂ ਇਕੱਠਾ ਬੈਕ ਲੂਪ ਤੋਂ, ਆ ਦੇਖੋ ਦੋਨਾਂ ਕੁੰਡਿਆਂ ਦਾ ਇਕੱਠਾ ਅਸੀਂ ਬੈਕ ਲੂਪ ਤੋਂ ਇੱਕ ਬਣਾਇਆ। ਪਹਿਲਾ ਕੁੰਡਾ ਬੁਣਿਆ, ਧਾਗਾ ਘੁਮਾਇਆ ਤੇ ਦੋ ਦਾ ਇੱਕ, ਪਹਿਲਾ ਤੇ ਦੂਜਾ ਕੁੰਡਾ ਲੈ ਕੇ ਦੋ ਦਾ ਇੱਕ ਬਣਾਇਆ। ਬਸ ਇੱਦਾਂ ਹੀ ਅਸੀਂ ਇਹ ਵਾਲੀ ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾਣੀ ਤੇ ਸਾਡਾ ਇਸ ਪੈਟਰਨ ਦੇ ਵਿੱਚ ਇੱਕ ਕੁੰਡਾ ਇਨਕਰੀਜ਼ ਹੋ ਗਿਆ ਹੋਇਆ। ਉਹ ਕਿੱਦਾਂ ਦੇਖੋ ਨਾ, ਅਸੀਂ ਧਾਗਾ ਪਿੱਛੇ ਹੈ ਸਾਡਾ, ਇਹ ਕੁੰਡਾ ਅਸੀਂ ਸਿੱਧਾ ਬੁਣਦੇ ਹਾਂ। ਸਿੱਧਾ ਬੁਣਨ ਤੋਂ ਬਾਅਦ ਅਸੀਂ ਬਲ ਪਾਉਂਦੇ ਹਾਂ, ਬਲ ਪਾਉਂਦੇ ਜਿਹੜਾ ਇਹ ਵਾਲਾ ਸਾਡਾ ਕੁੰਡਾ ਵੱਧ ਜਾਂਦਾ ਹੈ ਤੇ ਫਿਰ ਅਸੀਂ ਦੋ ਦਾ ਇੱਕ ਕਰ ਦਿੰਦੇ ਹਾਂ। ਸਾਡੇ ਵਿੱਚੋਂ ਤਿੰਨ ਕੁੰਡੇ ਬਣ ਗਏ।
ਦੋ ਚੋਂ ਅਸੀਂ ਤਿੰਨ ਕੁੰਡੇ ਬਣਾ ਲਏ ਹੋਏ ਆ। ਇੱਦਾਂ ਹੀ ਅਸੀਂ ਪੂਰੀ ਦੀ ਪੂਰੀ ਰੋ ਪਾ ਲੈਣੀ ਹੈ। ਫਿਰ ਇੱਕ ਵਾਰੀ ਦੇਖ ਲਓ, ਪਹਿਲੇ ਕੁੰਡੇ ਨੂੰ ਬੁਣਿਆ, ਬਲ ਪਾਇਆ ਤੇ ਫਿਰ ਅਸੀਂ ਦੋਨਾਂ ਦਾ ਇੱਕ ਬਣਾ ਲੈਣਾ ਬੈਕ ਲੂਪ ਤੋਂ। ਪਹਿਲਾ ਕੁੰਡਾ ਸਿੱਧਾ, ਬਲ ਪਾਇਆ ਤੇ ਦੋ ਨੂੰ ਫਿਰ ਦੋਨਾਂ ਦਾ ਅਸੀਂ ਇਕੱਠਾ ਦੋ ਦਾ ਇੱਕ ਬਣਾ ਲੈਣਾ। ਲਾਸਟ 'ਚ ਫਿਰ ਅਸੀਂ ਇੱਕ ਕੁੰਡਾ ਜਿਹੜਾ ਸਾਡਾ, ਇਹਨੂੰ ਅਸੀਂ ਫਿਰ ਸਿੱਧਾ ਬੁਣ ਲਾਂਗੇ। ਹੁਣ ਅਸੀਂ ਆ ਗਏ ਪੁੱਠੀ ਰੋ ਦੇ ਵਿੱਚ। ਪੁੱਠੀ ਰੋ 'ਚ ਅਸੀਂ ਪਹਿਲੇ ਕੁੰਡੇ ਨੂੰ stitch ਕਰ ਲੈਣਾ, ਧਾਗੇ ਨੂੰ ਪਿੱਛੇ ਕਰਨਾ। ਜਿਹੜੇ ਆਹ ਪਹਿਲਾ ਤੇ ਦੂਜਾ ਦੋ ਕੁੰਡਿਆਂ ਦਾ ਅਸੀਂ ਸਿੱਧਾ ਬੁਣ ਕੇ, ਦੋ ਕੁੰਡੇ ਅਸੀਂ ਦੋਨਾਂ ਦਾ ਸਿੱਧਾ ਬੁਣ ਕੇ ਦੋ ਦਾ ਇੱਕ ਕਰ ਲੈਣਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਪਿੱਛੇ ਆ ਤੇ ਦੋ ਕੁੰਡਿਆਂ ਦਾ ਇੱਕ, ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਪਹਿਲਾ ਤੇ ਦੂਜਾ ਦੋ ਕੁੰਡੇ ਲਵਾਂਗੇ, ਦੋ ਦਾ ਅਸੀਂ ਆ ਦੇਖੋ ਪਹਿਲਾ ਤੇ ਦੂਜਾ ਦੋ ਕੁੰਡੇ ਲਏ, ਦੋ ਦਾ ਅਸੀਂ ਬੈਕ ਲੂਪ ਤੋਂ ਇੱਕ ਕਰਨਾ, ਦੋ ਦਾ ਬੈਕ ਲੂਪ ਤੋਂ ਅਸੀਂ ਕੀਤਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਪਹਿਲਾ ਤੇ ਦੋ ਕੁੰਡਿਆਂ ਦਾ ਬੈਕ ਲੂਪ ਤੋਂ ਇੱਕ ਕੁੰਡਾ ਸਿੱਧਾ ਬੁਣ ਕੇ ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ। ਫਿਰ ਅਸੀਂ ਦੋ ਕੁੰਡਿਆਂ ਤੋਂ, ਸਾਡੇ ਫਿਰ ਦੋ ਕੁੰਡੇ ਬਣ ਗਏ ਹੋਏ। ਦੇਖੋ ਅਸੀਂ ਕਿੱਦਾਂ ਕਰ ਰਹੇ ਹਾਂ। ਦੋ ਕੁੰਡਿਆਂ ਤੋਂ ਅਸੀਂ ਪਹਿਲਾ ਤੇ ਦੂਜਾ ਲੈ ਰਹੇ ਹਾਂ, ਦੋਨਾਂ ਦਾ ਅਸੀਂ ਬੈਕ ਲੂਪ ਤੋਂ ਸਿੱਧਾ ਬੁਣ ਕੇ ਇੱਕ ਕਰ ਰਹੇ ਹਾਂ, ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਦੋ ਦਾ ਇੱਕ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਦਾ ਇੱਕ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਦਾ ਇੱਕ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਦੋ ਦਾ ਇੱਕ, ਧਾਗਾ ਆਪਣੇ ਵੱਲ ਤੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਦਾ ਇੱਕ। ਐਦਾਂ ਹੀ ਅਸੀਂ ਪੁੱਠੀ ਰੋ ਪਾਣੀ, ਸਾਰੀਆਂ ਪੁੱਠੀਆਂ ਰੋ ਐਦਾਂ ਹੀ ਪੈਣੀਆਂ ਤੇ ਸਿੱਧੀ ਰੋ ਜਿੱਦਾਂ ਅਸੀਂ ਪਾਈ ਸੀ, ਸਿੱਧੀ ਰੋ ਸਾਰੀਆਂ ਐਦਾਂ ਹੀ ਪੈਣੀ ਹੈ। ਅਖੀਰ ਵਾਲਾ ਕੁੰਡਾ ਫਿਰ ਅਸੀਂ ਪੁੱਠਾ ਹੀ ਬੁਣ ਲੈਣਾ। ਫਿਰ ਅਸੀਂ ਸਿੱਧੀ ਰੋ ਚ ਆ ਗਏ। ਸਿੱਧੀ ਰੋ ਸੇਮ ਐਦਾਂ ਜਿੱਦਾਂ ਅਸੀਂ ਫਸਟ ਰੋ ਬੁਣੀ ਸੀ, ਸੇਮ ਉਹੀ ਉੱਦਾਂ ਹੀ ਉਹਨਾਂ ਹੀ ਕੁੰਡੇ ਤੇ ਬੁਣਨੀ ਹੈ। ਪਹਿਲਾ ਕੁੰਡਾ ਅਸੀਂ ਐ stitch ਕੀਤਾ ਸੀ, ਉਹਨੂੰ ਐ stitch ਕਰਾਂਗੇ। ਅਗਲਾ ਕੁੰਡਾ ਅਸੀਂ ਸਿੱਧਾ ਬੁਣਾਂਗੇ। ਸਿੱਧਾ ਬੁਣਨ ਤੋਂ ਬਾਅਦ ਇੱਕ ਬਲ ਪਾਵਾਂਗੇ ਤੇ ਫਿਰ ਪਹਿਲਾ ਤੇ ਦੂਜਾ ਕੁੰਡਾ ਦੋਨਾਂ ਦਾ ਦੋ ਦਾ ਇੱਕ।
ਫਿਰ ਦੇਖੋ, ਪਹਿਲਾ ਕੁੰਡਾ ਸਿੱਧਾ, ਵਲ ਪਾਇਆ, ਫਿਰ ਦੋ ਦਾ ਇੱਕ। ਐਦਾਂ ਹੀ ਅਸੀਂ ਦੋ ਰੋ, ਐਦਾਂ ਹੀ ਇਹੀ ਦੋ ਰੋ ਅਸੀਂ ਵਾਰ-ਵਾਰ ਰਿਪੀਟ ਕਰੀ ਜਾਣੀ ਹੈ, ਸਿੱਧੀਆਂ ਤੇ ਪੁੱਠੀਆਂ, ਤੇ ਸਾਡਾ ਇਹ ਫਿਰ ਬਹੁਤ ਹੀ ਵਧੀਆ ਜਿਹਾ ਦੋ ਕੁੰਡਿਆਂ ਤੇ ਦੋ ਸਲਾਈਆਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ ਹੈ। ਤੇ ਦੇਖਦੇ ਹਾਂ ਅਸੀਂ ਆਪਣੇ ਡਿਜ਼ਾਈਨ ਦੀ ਲੁੱਕ ਬੜੀ ਹੀ ਵਧੀਆ ਆਊਗੀ। ਜਰਾ ਇੱਕ ਵਾਰ ਤੁਸੀਂ ਦੇਖੋਗੇ ਤਾਂ ਇਹਨੂੰ ਬਣਾਏ ਬਿਨਾਂ ਨਹੀਂ ਰਹਿ ਸਕੋਗੇ। ਦੇਖੋ ਅਸੀਂ ਕਿੱਦਾਂ ਬਣਾਇਆ। ਪਹਿਲਾਂ ਅਸੀਂ ਕੁੰਡਾ ਇੱਕ ਬੁਣਿਆ ਸਿੱਧਾ, ਫਿਰ ਧਾਗਾ ਘੁਮਾਇਆ ਤੇ ਦੋ ਦਾ ਇੱਕ ਫਿਰ ਬਣਾਇਆ। ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਪਾਈ ਜਾਣਾ ਤੇ ਦੇਖੋ ਇਹਦੀ ਲੁੱਕ ਸਾਡੀ ਕਿੱਦਾਂ ਦੀ ਆਉਂਦੀ ਹੈ। ਇਹ ਸਾਡੇ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਆਊਗਾ। ਬੜਾ ਪਿਆਰਾ ਜਿਹਾ ਦੇਖੋ ਪੈਟਰਨ ਬਣ ਕੇ ਆਉਂਦਾ। ਆ ਦੇਖੋ, ਇਹਦੀ ਫਰੰਟ ਸਾਈਡ ਤੇ ਇਹਦੀ ਬੈਕ ਸਾਈਡ। ਸਿਰਫ ਦੋ ਰੋ ਤੇ ਦੋ ਕੁੰਡਿਆਂ ਦਾ ਸਾਡਾ ਇਹ ਪੈਟਰਨ ਆ। ਦੇਖੋ, ਪਿਛਲੀ ਸਾਈਡ ਤੋਂ ਇੱਦਾਂ ਸਾਡਾ ਚੈੱਕ ਜਿਹਾ ਬਣ ਕੇ ਆਊਗਾ ਤੇ ਫਰੰਟ ਸਾਈਡ ਤੋਂ ਇੱਦਾਂ ਦੇਖੋ। ਨੇੜੇ ਤੋਂ ਦਿਖਾਨੀ ਆ ਤੁਹਾਨੂੰ ਤੇ ਦੂਰ ਤੋਂ ਦੇਖੋ। ਇੱਕ ਵਾਰੀ ਇਸ ਪੈਟਰਨ ਨੂੰ ਪਾ ਕੇ ਜ਼ਰੂਰ ਦੇਖੋ, ਤੁਹਾਨੂੰ ਬੜਾ ਹੀ ਪਸੰਦ ਆਊਗਾ। ਤੇ ਪੈਟਰਨ ਸਾਰੇ ਹੀ ਕਲਰਸ ਪੈਣ ਵਾਲਾ, ਸਾਰੇ ਕਲਰਸ ਪਾਓ, ਜਿਹੜੇ ਮਰਜ਼ੀ ਕਲਰ 'ਚ ਪਾ ਲਓ, ਜਿਹੜੇ ਮਰਜ਼ੀ ਪ੍ਰੋਜੈਕਟ 'ਚ ਪਾ ਲਓ। ਸਾਰੇ ਪ੍ਰੋਜੈਕਟਾਂ ਲਈ, ਸਾਰੇ ਹੀ ਕਲਰਸ ਲਈ ਬੜਾ ਹੀ ਵਧੀਆ ਇਹ ਦੋ ਕੁੰਡਿਆਂ ਦਾ ਤੇ ਦੋ ਸਲਾਈਆਂ ਦਾ ਸਾਡਾ ਡਿਜ਼ਾਈਨ ਹੈ। ਤੇ ਪਾਓ ਇਹਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.